ਭੁੱਖ ਨੂੰ ਇਹ ਨਾ ਕਰੋ ਕਿ ਰੋਟੀ ਦੀ ਭੁੱਖ ਲਹਿ ਜਾਂਦੀ, ਰੋਟੀ ਆਪਾਂ ਖਾਣੀ ਹੈ, ਉਹ ਤੰਗੀ ਕੋਈ ਨਹੀਂ ਹੈ। ਰੋਟੀ ਦੀ ਭੁੱਖ ਤਾਂ ਹਰ ਇੱਕ ਦੀ ਪੂਰੀ ਹੋ ਜਾਂਦੀ, ਕੋਈ ਭੁੱਖਾ ਨਹੀਂ ਰਹਿੰਦਾ। ਤਿੰਨ ਦੀ ਜਗ੍ਹਾ ਚਾਰ ਖਾ ਕੇ ਉਹ ਕਹਿੰਦਾ ਬਸ ਹੈ ਮੇਰੀ, ਰੱਜ ਗਿਆ। ਭੁੱਖ ਹੈ ਅੰਦਰ, ਤੁਹਾਡੇ ਅੰਦਰ ਤ੍ਰਿਸ਼ਨਾ ਕਿੰਨੀ ਕੁ ਹੈ, ਤੁਹਾਡੇ ਅੰਦਰ ਵਾਸ਼ਨਾਵਾਂ ਕਿੰਨੀਆਂ ਕੁ ਹੈ, ਤੁਹਾਡੇ ਅੰਦਰ ਪਦਾਰਥ ਦੀ ਦੁਨੀਆ ਦੀ ਕਸ਼ਿਸ਼ ਕਿੰਨੀ ਹੈ, ਤੁਹਾਨੂੰ ਗੱਲਾਂ ਦੀ ਮਾੜੀਆਂ ਚੰਗੀਆਂ ਦੀ ਕਿੰਨੀ ਕੁ ਭੁੱਖ ਆ। ਉਹਨੂੰ ਸਤਿਗੁਰੂ ਗੁਰੂ ਜੀ ਕਹਿ ਰਹੇ ਨੇ, ਇਹ ਜਿਹੜੀ ਤੇਰੀ ਭੁੱਖ ਹੈ ਇਹ ਸਾਰੀ ਮਿਟ ਜਾਏਗੀ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਕਰ ਸਾਂਤ ਸੁਖ ਮਨ ਆਏ ਵਸਿਆ। ਤੂੰ ਜਪੀ ਚੱਲ, ਜਪੀ ਚੱਲ, ਜਪਣ ਨਾਲ ਕੀ ਆਉਣਾ ਹੈ ਮਨ ਦੇ ਵਿੱਚ? ਕਰ ਸਾਂਤ ਸੁਖ ਮਨ ਆਏ ਵਸਿਆ। ਸ਼ਾਂਤੀ, ਠੰਡਤਾਈ, ਸ਼ੀਤਲਤਾਈ, ਹਲੇਮੀ, ਆਤਮਿਕ ਸੁੱਖ, ਆਨੰਦ, ਖੇੜਾ। ਤੋ ਪਾਤਸ਼ਾਹ ਜੀ ਬਹੁਤ ਰਾਜੇ ਗੰਭੀਰਤਾ ਨਾਲ ਇਹਨਾਂ ਬਚਨਾਂ ਨੂੰ ਲਓ ਕਰੋ। ਗੁਰੂ ਨਾਨਕ ਦੀ ਬਾਣੀ, 10 ਪਾਤਸ਼ਾਹੀਆਂ ਤੱਕ ਭਗਤਾਂ ਦੀ ਬਾਣੀ, ਸਭ ਅਕਾਲ ਪੁਰਖ ਦੀ ਆਵਾਜ਼ ਆਈ ਆ ਉਹਨਾਂ ਨੂੰ। ਤੋ।